ਬੰਦੇ ਜਿਵੇਂ ਨਤੀਜੇ ਸਾਹਮਣੇ ਆ ਗਏ, ਕਿਸ ਤਰੀਕੇ ਨਤੀਜੇ ਆਏ ਨੇ, ਉਹ ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਦਾ ਹੰਡਿਆਏ ਦੇ ਵੋਟਰਾਂ ਦਾ, ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਮੀਤ ਹੇਅਰ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਪੰਜਾਬ ਦੇ ਵਿੱਚ ਕੀਤੇ ਹੋਏ ਤੇ ਸਾਡੀ ਹੰਡਿਆਇਆ ਟੀਮ ਦੇ ਵਲੰਟੀਅਰਾਂ ਦੀ ਮਿਹਨਤ ਨੂੰ ਰੰਗ ਲਿਆਉਂਦੇ ਹੋਏ ਇੱਕ ਤਰਫਾ ਰਿਜ਼ਲਟ, ਜਿਹੜਾ ਕਿ ਕਹਿ ਲਓ 10 ਆਮ ਆਦਮੀ ਪਾਰਟੀ, 1 ਕਾਂਗਰਸ, 2 ਆਜ਼ਾਦ, ਮਤਲਬ ਐਡੀ ਵੱਡੀ ਬਹੁਮਤ ਨਾਲ ਹੰਡਿਆਏ ਦੇ ਵਿੱਚ ਪਹਿਲੀ ਵਾਰ ਨਗਰ ਪੰਚਾਇਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਨ ਜਾ ਰਿਹਾ। ਮੈਂ ਧੰਨਵਾਦ ਕਰਦਾ ਹੰਡਿਆਏ ਦੇ ਲੋਕਾਂ ਦਾ, ਜਿਹੜਾ ਕਿ ਅਸੀਂ ਇਹਨਾਂ ਦਾ ਦੇਣ ਤੇ ਇਹਨਾਂ ਦੇ ਸਦਾ ਹੀ ਰਿਣੀ ਰਹਾਂਗੇ। ਦੇਣ ਅਸੀਂ ਜ਼ਿੰਦਗੀ ਭਰ ਨਹੀਂ ਦੇ ਸਕਦੇ।
ਜੇ ਗੱਲ ਕਰੀਏ ਤਾਂ ਵਿਕਾਸ ਦੀ ਗੱਲ ਕਰੀਏ ਤਾਂ ਹੰਡਿਆਏ ਦੇ ਵਿੱਚ ਕਾਫੀ ਵਿਕਾਸ ਹੋਇਆ, ਤਾਂ ਅੱਗੇ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਨਵੀਂ ਪਲੈਨਿੰਗ ਹੋਣੀ ਚਾਹੀਦੀ?
ਬਿਲਕੁਲ, ਜਿਹੜਾ ਲੋਕਾਂ ਨੇ ਇਹ ਮੋਹਰ ਲਾਈ ਹੈ ਕੰਮ ਦੇ ਉੱਤੇ ਤੇ ਜਿਹੜੇ ਰਹਿੰਦੇ ਅਧੂਰੇ ਕੰਮ ਹੈ, ਜਿਹੜੇ ਕਿ ਪਹਿਲਾਂ ਕਮੇਟੀ ਵਿਰੋਧੀ ਧਿਰ ਦੀ ਹੋਣ ਕਰਕੇ ਕੁਝ ਅੜਚਨਾਂ ਸੀਗੀਆਂ, ਉਹ ਹੁਣ ਦੂਰ ਹੋ ਜਾਣਗੀਆਂ ਜਾਂ ਜਿਹੜੇ ਰਹਿੰਦੇ ਅਧੂਰੇ ਕੰਮ ਹੈ ਉਹ ਆਉਣ ਵਾਲੇ ਸਮੇਂ 'ਚ ਪੂਰੇ ਕੀਤੇ ਜਾਣਗੇ।
ਬਤੌਰ ਹਲਕਾ ਇੰਚਾਰਜ ਦੀ ਤੁਹਾਡੀ ਪਹਿਲੀ ਪ੍ਰੀਖਿਆ ਸੀ, ਜਿਹਦੇ ਵਿੱਚੋਂ ਪਾਸ ਵੀ ਹੋਏ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਜਦੋਂ ਕੋਈ ਪਾਰਟੀ ਜਿੱਤਦੀ ਹੈ, ਜਦੋਂ ਸਾਡੀ ਪਾਰਟੀ ਨੇ ਉਹ ਵੀ ਐਡੀ ਵੱਡੀ ਲੀਡ ਨਾਲ ਜਿਤਾ ਕੇ ਲੋਕਾਂ ਨੇ। ਇਹਦੇ ਵਿੱਚ ਮੇਰੀ ਜਿੱਤ ਨਹੀਂ, ਇਹ ਹੰਡਿਆਏ ਦੇ ਲੋਕਾਂ ਦੀ, ਇਹ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਮੀਤ ਹੇਅਰ ਜੀ ਦੀ, ਇਹ ਹੰਡਿਆਇਆ ਟੀਮ ਦੀ ਜਿੱਤ ਹੈ ਜੀ, ਮੇਰੀ ਕਿਸੇ ਇਕੱਲੇ ਦੀ ਜਿੱਤ ਨਹੀਂ।